ਕਹਿੰਦੇ ਹਨ ਕਿ ਬੱਚਿਆਂ ਦਾ ਭਵਿੱਖ ਸੰਵਾਰਨ ਵਿੱਚ ਮਾਂ-ਬਾਪ ਦਾ ਅਹਿਮ ਯੋਗਦਾਨ ਹੁੰਦਾ ਹੈ, ਤਾਂ ਜੋ ਇਹੀ ਬੱਚੇ ਭਵਿੱਖ ਵਿੱਚ ਆਪਣੇ ਮਾਂ-ਬਾਪ ਦੇ ਬੁਢਾਪੇ ਦਾ ਸਹਾਰਾ ਬਣ ਸਕਣ। ਪਰ ਅਜੋਕੇ ਸਮੇਂ ਵਿੱਚ ਇੱਕ ਅਜਿਹੀ ਔਲਾਦ ਵੀ ਹੈ ਜਿਸ ਨੇ ਆਪਣੇ ਫਰਜ਼ਾਂ ਤੋਂ ਮੂੰਹ ਮੋੜਦੇ ਹੋਏ ਆਪਣੇ ਹੀ ਪਚਾਸੀ ਸਾਲਾ ਬਜ਼ੁਰਗ ਮਾਤਾ ਨੂੰ ਘਰ ਵਿੱਚੋਂ ਬਾਹਰ ਕੱਢ ਦਿੱਤਾ, ਜਿਸ ਨਾਲ ਬਜ਼ੁਰਗ ਮਾਤਾ ਪਿਛਲੇ ਚਾਰ ਦਿਨਾਂ ਤੋਂ ਗਲੀ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ। ਇਹ ਮਾਮਲਾ ਹੈ ਗੁਰਦਾਸਪੁਰ ਦੇ ਕਸਬਾ ਕਾਹਨੂੰਵਾਲ ਦਾ, ਜਿੱਥੋਂ ਦੇ ਸਰਪੰਚ ਠਾਕੁਰ ਅਫਤਾਬ ਸਿੰਘ ਦਾ ਕਹਿਣਾ ਹੈ ਕਿ ਕਨਵੈਂਟ ਸਕੂਲ ਦੇ ਨੇੜੇ ਰਹਿੰਦੀ ਪਚਾਸੀ ਸਾਲਾ ਬਜ਼ੁਰਗ ਔਰਤ ਕਮਲੋ ਦੇਵੀ ਨੂੰ ਉਸਦੇ ਪੁੱਤਰਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ, ਜਿਸ ਕਾਰਨ ਕਮਲੋ ਦੇਵੀ ਦੀ ਹਾਲਤ ਤਰਸਯੋਗ ਬਣੀ ਹੋਈ ਹੈ। ਉਨ੍ਹਾਂ ਦੱਸਿਆ ਕਿ ਕਮਲੋ ਦੇਵੀ ਦੇ ਤਿੰਨ ਪੁੱਤਰ ਨੇ ਤੇ ਤਿੰਨਾਂ ਨੇ ਆਪਸ ਵਿੱਚ ਮਕਾਨ ਦੀ ਵੰਡ ਕਰਕੇ ਮਾਤਾ ਨੂੰ ਘਰੋਂ ਬਾਹਰ ਕੱਢ ਦਿੱਤਾ। ਉਨ੍ਹਾਂ ਦੱਸਿਆ ਕਿ ਪਹਿਲਾਂ ਵੀ ਉਸਨੇ ਇਹਨਾਂ ਦਾ ਰਾਜੀਨਾਮਾ ਕਰਵਾਇਆ ਸੀ ਕਿ ਤਿੰਨ ਪੁੱਤਰ ਆਪਣੀ ਮਾਤਾ ਨੂੰ ਘਰ ਵਿੱਚ ਰੱਖਣ ਦੇ ਨਾਲ-ਨਾਲ ਲੋੜੀਂਦਾ ਖਰਚਾ ਵੀ ਦੇਣਗੇ, ਪਰ ਪੁੱਤਰਾਂ ਵੱਲੋਂ ਰਾਜੀਨਾਮੇ ਨੂੰ ਛਿੱਕੇ ਟੰਗ ਕੇ ਮਾਤਾ ਪ੍ਰਤੀ ਬਣਦੇ ਫਰਜ਼ ਨਿਭਾਉਣ ਦੀ ਬਜਾਏ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ।
ਮੈਂ ਵੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆਹ ਜੂਸ ਪਿਲਾ ਕੇ ਆਹ ਲਾ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਪੁੱਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ ਚਾਰ ਦਿਨ ਹੋ ਗਏ ਆ।
ਘਰ
ਫਿਰ ਰਾਤ ਮੇਰਾ ਤਾਂ ਇੱਕ ਸ- ਥਾਂ ਸਰਕਾਰੀ ਆ ਨਾ, ਮੇਰੇ ਬ- ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ, ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆ ਆਹ ਪੰਚਾਇਤ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ
ਹਮ, ਪੰਜਾਹ ਸਾਲ ਤੋਂ ਵੱਧ ਦਿੱਤਾ ਸਾਨੂੰ। ਉਹ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ।
ਮੈਂ ਜੀ।
ਅੱਜ ਮੈਂ ਕੱਖਾਂ 'ਚ ਰੁਲ ਗਈ, ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਕੀ ਕਰਾਂ?
ਘਰ।
ਅੱਠ ਸਾਲ ਹੋ ਗਏ ਆ, ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਖਾ- ਆਪਣੀ ਰੋਟੀ ਆਪੇ ਨਹੀਂ ਦਿੰਦੇ। ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ ਲਾਂਗੀ।
ਘਰੋਂ ਕੱਢੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਬ- ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਕ- ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਪਿੰਡ ਵਾਸੀਆਂ ਤੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਦਿਆਂ ਮਾਤਾ ਨੂੰ ਮੁੜ ਤੋਂ ਘਰ ਅੰਦਰ ਰੱਖੇ ਜਾਣ ਲਈ ਉਸ ਦੇ ਪੁੱਤਰਾਂ ਨੂੰ ਸਹਿਮਤ ਕੀਤਾ ਹੈ। ਗੁਰਦਾਸਪੁਰ ਤੋਂ ਨਵਰੰਗ ਚੈਨਲ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਥੋੜ੍ਹੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜਿੰਦਰਾ ਮਾਰਤਾ ਸੀਗਾ।
ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁ- ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀਆਂ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।